ਇੰਨੀ ਮਦਦ ਹੋ ਰਹੀ ਹੈ, ਇੱਥੇ ਤੁਹਾਡੇ ਲਾਗੇ ਬੋਰਡ ਵੀ ਲਾ ਕੇ ਗਏ ਨੇ, ਹਾਂਜੀ, ਗਲੋਬਲ ਸਿੱਖ ਵਾਲੇ।
ਲਾ ਗਏ।
ਤੇ ਤੁਹਾਡਾ ਫੇਰ ਇਹ ਰੋਸ ਆ ਕਿ
ਨਹੀਂ ਬਣਿਆ ਸਾਡਾ।
ਕਿਉਂ ਨਹੀਂ ਬਣਿਆ?
ਉਹਦੀ ਮਰਜ਼ੀ ਹੈ ਜੀ, ਕੋਈ ਹੋਰ ਆਣਾ ਅੱਗੇ ਕੋਈ। ਅਸੀਂ ਕਹਿੰਦੇ ਸਾਡਾ ਬਣਨਾ ਚਾਹੀਦਾ। ਜੇ ਇਹਦੇ ਬਣ ਸਕਦਾ, ਸਾਡਾ ਵੀ ਗਰੀਬ ਦਾ ਬਣਨਾ ਚਾਹੀਦਾ, ਸਾਡਾ ਘਰ ਬਣਨਾ ਚਾਹੀਦਾ।
ਤੁਸੀਂ ਕਿਹਾ ਨਹੀਂ?
ਹਾਂਜੀ, ਕਿਹਾ ਸੀ ਪਰ ਕਿਸੇ ਸੁਣੀ ਸਾਡੀ। ਉਹ ਕਹਿੰਦੇ ਬਣਾ ਦਾਂਗੇ, ਬਣਾ ਦਾਂਗੇ। ਵੇਖੋ ਕੀ ਬਣਾ ਹਾਂ ਜੀ, ਹਾਂਜੀ।
ਮਤਲਬ ਕਹਿ ਕੇ ਗਏ ਨੇ ਬਣਾ ਦਾਂਗੇ?
ਵੇਖੋ।
ਤੇ ਫਿਰ ਬਣਾ ਦੇਣਗੇ।
ਵੇਖੋ ਕੀ ਬਣਾਉਂਦੇ ਕਿ ਨਹੀਂ ਬਣਾਉਂਦੇ, ਉਹਦੀ
ਨਹੀਂ, ਜੇ ਬੋਰਡ ਲਾ ਗਏ ਨੇ, ਬਾਕੀ ਲੋਕਾਂ ਦਾ ਬਣਾਉਣ ਡਏ ਨੇ, ਜੇ ਤੁਹਾਨੂੰ ਕਹਿ ਗਏ ਨੇ ਤੇ ਫਿਰ ਬਣਾ ਕੇ ਦੇਣਗੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਜੋ ਵੀ ਹੈ।
ਫਿਰ ਤੁਸੀਂ ਇਸ ਗੱਲ ਦੀ ਕਿਉਂ ਚਿੰਤਾ ਕਰਦੇ ਹੋ?
ਠੀਕ ਹੈ ਸਰ।
ਚਿੰਤਾ ਤਾਂ ਸਰ ਹੈ ਹੀ ਆ, ਬਾਹਰ ਬੈਠੇ ਦੇ ਆ ਤੇ ਚਿੰਤਾ ਤੇ ਹੈ ਹੀ ਆ, ਜਿੰਨਾ ਚਿਰ ਬਣਦਾ ਨਹੀਂ। ਕਿੰਨਾ ਕੁ ਸਮਾਨ ਸਾਡਾ ਸਾਰਾ ਖਰਾਬ ਹੋ ਗਿਆ, ਬੈੱਡ ਸਾਡੇ ਖਰਾਬ ਹੋ ਗਏ। ਪਤਾ ਕਿੰਨੀ ਮੁਸ਼ਕਲ ਕੰਮ ਕਾਰ ਕਰਕੇ ਲੋਕਾਂ ਦਾ ਤੇ ਘਰ ਬਣਾਈ ਦਾ ਕਿਹੜਾ ਸੌਖਾ ਬਣਦਾ। ਬਹੁਤ ਪਾਣੀ ਦੇ ਨਾਲ ਨੁਕਸਾਨ ਹੋਇਆ ਵਾ। ਵੇਖ ਵੇਖ ਕੇ ਤੇ ਅਸੀਂ ਤੇ ਦਵਾਈਆਂ ਖਾ ਖਾ ਕੇ ਤੇ ਫੇਰ ਤੁਰੇ ਫਿਰਨੇ। ਕਿਸੇ ਨੂੰ ਕੀ ਪਤਾ, ਕਦੇ ਸਾਡਾ BP ਵੱਧ ਜਾਂਦਾ, ਕਦੇ ਘਟ ਜਾਂਦਾ। ਘਰ ਬਣਾਉਣਾ ਬੜੀ ਮੁਸ਼ਕਲ ਹੈ। ਅਸੀਂ ਕਹਿੰਦੇ ਚਲੋ ਸਾਰਿਆਂ ਦੇ ਬਣ ਡਿਆ, ਚਲੋ ਸਾਡਾ ਵੀ ਬਣ ਜਾਂਦਾ। ਸਾਰਿਆਂ ਦੇ ਬੋਰਡ ਲੱਗ ਗਏ ਆ। ਅਸੀਂ ਸਰਪੰਚਣੀ ਵੀ ਕਹਿੰਦੀ ਆ, ਕਹਿੰਦੀ ਹੈ ਬਣਾਏਗਾ, ਬਣੇਗਾ, ਪਰ ਸਾਰਿਆਂ ਦੇ ਬੋਰਡ ਲੱਗ ਗਏ, ਪਰ ਅਜੇ ਨਹੀਂ ਲਾਇਆ ਹੈ। ਸਰਪੰਚਣੀ ਹੌਸਲਾ ਦਿੰਦੀ ਆ ਵੀ ਬਣਨਾ, ਬਣੇਗਾ, ਬਣੇਗਾ ਤੁਹਾਡਾ। ਵਿੱਕੀ ਵੀ ਕਹਿ ਕੇ ਗਿਆ ਬਣੇਗਾ ਚਾਚੀ, ਬਣਨਾ ਆ, ਬਣਨਾ ਵਾ। ਚਲੋ ਅਸੀਂ ਤਾਂ ਕਹਿੰਦੇ ਵੀ ਸਾਡੀ ਹੁਣ ਬੇਨਤੀ ਸਾਰੇ ਭੈਣ ਭਰਾ ਸੁਣਨ ਤੇ ਚਲੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਚਲੋ ਇਹ ਵੀ ਬਣ ਜੇ ਸਾਡਾ ਵੀ।
ਭੈਣ ਮੇਰੀ, ਉਹ ਕਹਿ ਗਏ ਨੇ ਬਣਨਾ ਤੇ ਫਿਰ ਬਣ ਜਾਏਗਾ। ਕਿਉਂ ਤੂੰ ਇਸ ਗੱਲ ਦੀ ਚਿੰਤਾ ਕਿਉਂ ਰੱਖਣੀ ਹੈ? ਤੂੰ ਕਹਿੰਦੀ ਹੈ ਮੂੰਹ 'ਚ ਪੈ ਜੇ, ਹੁਣ ਮੂੰਹ 'ਚ ਤੇ ਗੱਲ ਪੈ।
ਸਰਪੰਚਣੀ ਦਿੰਦੀ ਆ ਵੀ ਬਣੇਗਾ, ਬਣੇਗਾ, ਸਾਰਿਆਂ ਦਾ ਬਣਾ ਲੈਂਦੇ, ਇੱਧਰ ਜਿਹੜੇ ਢੱਠੇ ਆ ਉਹਨਾਂ ਦਾ ਬਣਾ ਜਾਂਦਾ, ਫਿਰ ਬਣੇਗਾ।
ਕਿੰਨੇ ਘਰ ਨੇ ਤੁਹਾਡੀ ਬਰਾਦਰੀ ਦੇ ਇੱਥੇ?
ਘਰ 20-25 ਬੋਰਡ ਤੇ ਲੱਗ ਗਏ।
ਨਹੀਂ, ਤੁਹਾਡੀ ਬਰਾਦਰੀ ਦੇ ਘਰ ਕਿੰਨੇ ਨੇ ਇੱਥੇ?
ਸਾਡੇ ਦੇ
ਤੁਹਾਡੀ ਬਰਾਦਰੀ ਦੇ, ਕ੍ਰਿਸਚਨ ਬਰਾਦਰੀ ਦੇ?
ਸਾਡੇ ਆਹੋ ਹੀ ਪੰਜ ਛੇ ਘਰ ਹੀ ਆ।
ਤੇ ਉਹਨਾਂ ਵਿੱਚੋਂ ਕਿੰਨਿਆਂ ਦੇ ਬੋਰਡ ਲੱਗ ਗਏ?
ਵਿੱਚੋਂ ਸਾਡੇ ਦੋ ਘਰ ਆ ਟੁੱਟੇ ਤੇ ਬਾਕੀ ਦੇ ਤਿੰਨ ਘਰ ਆ, ਇੱਕ ਦੇ ਟੀਨਾਂ ਪਈਆਂ।
ਨਹੀਂ, ਬਣਾਉਣਾ ਕਿਹਦਾ ਸ਼ੁਰੂ ਕੀਤਾ?
ਸਾਡੇ ਕਿਸੇ ਦਾ ਵੀ ਨਹੀਂ, ਸਾਡਿਆਂ ਘਰਾਂ ਚੋਂ, ਕ੍ਰਿਸਚਨਾਂ ਚੋਂ ਕਿਸੇ ਦਾ ਵੀ ਨਹੀਂ ਕੀਤਾ ਸ਼ੁਰੂ। ਸਾਡੇ ਪੰਜ ਛੇ ਘਰ ਬਸ, ਕਿਸੇ ਦਾ ਵੀ ਨਹੀਂ ਹੋਇਆ।
ਤੁਹਾਡੇ ਘਰ ਕ੍ਰਿਸਚਨਾਂ ਤੋਂ ਕਿਸੇ ਦਾ ਨਹੀਂ? ਹਾਂਜੀ। ਕਿਸੇ ਦਾ ਘਰ ਹੈ ਇਦਾਂ ਹੈ ਵੀ ਕਮਰਾ ਬਿਲਕੁਲ ਡਿੱਗ ਗਿਆ ਹੋਵੇ?
ਆ ਡਿੱਗਿਆ ਵਗੈਰਾ ਹੀ ਆ ਸਰ ਵੀ।
ਕਿਉਂ ਭਾਜੀ?
ਨਹੀਂ ਡਿੱਗਿਆ ਕਮਰਾ।
ਬਿਲਕੁਲ ਸੱਚ ਬੋਲ ਰਿਹਾ ਯਾਰ, ਅੱਗੇ ਭਾਈ ਸਾਹਿਬ ਸੱਚ ਬੋਲ ਰਿਹਾ।
ਕਮਰਾ ਕੋਈ ਨਹੀਂ ਡਿੱਗਾ, ਕੰਧਾਂ ਕੁੰਧਾਂ ਪਾਟੀਆਂ ਸਾਡੀਆਂ ਤੇ ਇੱਥੇ ਮੰਜੀ ਲਾ ਕੇ ਸੌਂ ਰਹੀਦਾ।
ਹੈ ਭਾਈ ਸਾਹਿਬ, ਜਿਨ੍ਹਾਂ ਦੇ ਬਣ ਰਹੇ ਨੇ, ਉਹਨਾਂ ਦੇ ਵਾਕਿਆ ਢੱਠੇ ਡਿੱਗੇ?
ਹਾਂਜੀ। ਹਾਂਜੀ।
ਹਾਂਜੀ, ਹਾਂਜੀ, ਡਿੱਗੇ।
ਡਿੱਗੇ ਸੀ, ਡਿੱਗੇ ਸੀ ਤੇ ਤਾਂ ਹੀ।
ਬਿਲਕੁਲ ਸੱਚ ਜਿਹੜਾ, ਸੱਚ ਸੱਚ ਹੀ ਹੁੰਦਾ, ਝੂਠ ਝੂਠ ਹੀ ਹੁੰਦਾ। ਭਾਈ ਸਾਹਿਬ ਨੇ ਬਿਲਕੁਲ ਸੱਚ ਬੋਲਿਆ ਕਿ ਜਿਨ੍ਹਾਂ ਦੇ ਘਰ ਬਣ ਰਹੇ ਆ, ਗਲੋਬਲ ਸਿੱਖ ਜਿਹੜੇ ਸੰਸਥਾ ਉਹ ਬਣਾ ਰਹੀ ਆ, ਉਹਨਾਂ ਦੇ ਵਾਕਈ ਘਰ ਡਿੱਗੇ ਸੀ। ਔਰ ਸਾਡੇ ਜਿੰਨੇ ਵੀ ਇੱਥੇ ਘਰ ਨੇ ਕ੍ਰਿਸਚਨ ਬਰਾਦਰੀ ਦੇ, ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਬਾਕੀ ਹੋਰ ਸਹੂਲਤ ਜਿਹੜੀ ਆ, ਮਤਲਬ ਰਾਸ਼ਨ ਨੂੰ ਲੈ ਕੇ ਸਾਰੀਆਂ ਮਿਲਦੀਆਂ, ਕਿਸੇ ਚੀਜ਼ ਤੋਂ ਵਾਂਝੀ ਤੇ ਨਹੀਂ ਭੈਣ ਮੇਰੀ?
ਰਾਸ਼ਨ ਮਿਲਿਆ ਸਾਨੂੰ, ਸਾਰਾ ਰਾਸ਼ਨ ਮਿਲਦਾ ਰਿਹਾ ਸਾਰੀ ਸੰਗਤ ਦੇ ਨਾਲ ਹੀ।
1000 1000 ਰੁਪਈਆ ਹੀ ਮਿਲਿਆ।
ਪੈਸੇ ਵੀ ਮਿਲੇ, ਰਾਸ਼ਨ ਵੀ ਮਿਲਿਆ, ਕੱਚਾ ਵੀ ਮਿਲਿਆ, ਪੱਕਾ ਵੀ ਮਿਲਿਆ, ਤਰਪਾਲਾਂ ਵੀ ਮਿਲੀਆਂ, ਗੱਦੇ ਵੀ ਮਿਲੇ, ਸ਼ੀਟਾਂ ਵੀ ਮਿਲੀਆਂ, ਸਾਰਾ ਕੁਝ ਮਿਲਿਆ। ਹੁਣ ਰਹਿ ਕੀ ਗਿਆ?
ਹਾਂਜੀ।
ਕਮਰਾ ਹੀ ਕਮਰਾ ਮਾੜਾ ਬਣ ਜਾਂਦਾ।
ਇੱਕ ਕਮਰਾ ਰਹਿ ਗਿਆ ਤੇ ਉਹਦਾ ਵੀ ਹੌਸਲਾ ਦੇਣ ਡਿਆ ਵੀ ਬਣ ਜਾਏਗਾ। ਉਹ ਮੇਰੀਏ ਭੈਣੇ, ਹੌਸਲਾ ਕਰ, ਬਣ ਜਾਏਗਾ, ਕਿਉਂ ਟੈਨਸ਼ਨ ਲੈਣੀ ਹੈ ਤੂੰ?
ਅਸੀਂ ਤਾਂ ਕਹਿੰਦੇ ਚਲੋ ਤੁਹਾਡੇ ਪੈਰਾਂ ਪਿੱਛੇ ਸਾਰਿਆਂ ਦਾ ਬਣ ਜੇ, ਅਸੀਂ ਤਾਂ ਕਹਿੰਦੇ।
ਅਸੀਂ ਕੌਣ ਆ ਪੈਰਾਂ ਪਿੱਛੇ? ਪ੍ਰਮਾਤਮਾ ਬਣਾਉਣ ਵਾਲਾ।
ਅਸੀਂ ਤਾਂ ਕਹਿੰਦੇ ਚਲੋ ਬਣ ਜੇ, ਸਾਡਾ ਵੀ ਬਣ ਜੇ। ਚਲੋ ਢੱਠਣ ਡਿਆ, ਕਿਤੇ ਉੱਤੇ ਡਿੱਗ ਗਿਆ ਤੇ ਫਿਰ ਕਿਸ ਤਰ੍ਹਾਂ ਕਿੱਥੇ ਸਮਾਨ ਰੱਖਣਾ ਸੀ?
ਸੋ ਇਹਨਾਂ ਦੀ ਫਰਿਆਦ ਆ ਕਿ ਸਾਡੀ ਵੀ ਸੁਣੀ ਜਾਏ। ਗਰੀਬ ਪਰਿਵਾਰ ਹੈ, ਕ੍ਰਿਸਚਨ ਬਰਾਦਰੀ ਨੂੰ ਇਹ ਬਿਲੋਂਗ ਕਰਦੇ ਆ। ਇਹਨਾਂ ਦੀਆਂ ਦੋ ਬੇਟੀਆਂ ਨੇ, ਇੱਕ ਕੁਆਰੀ ਹੈ, ਇੱਕ ਬੇਟਾ ਇਹਨਾਂ ਦਾ ਕੁਆਰਾ। ਸੋ ਇਹ ਬੋਝ ਤੇ ਹੁੰਦਾ ਹੀ ਹੈ ਮਾਂ ਪਿਓ ਦੇ ਸਿਰ ਤੇ, ਬੱਚੇ ਕੁਆਰੇ ਹੋਣ ਤੇ ਉੱਤੋਂ ਘਰ ਜਿਹੜਾ ਉਹ ਕੱਚਾ ਹੋਵੇ। ਸੋ ਇਹਨਾਂ ਦੀ ਵੀ ਫਰਿਆਦ ਆ ਕਿ ਸਾਡਾ ਵੀ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਜੋ ਵੀ ਹੈ ਮਤਲਬ ਨੁਕਸਾਨ ਹੋਇਆ ਜਾਂ ਉਹ ਦੁਬਾਰਾ ਲੈਂਟਰ ਪਾਉਣਾ ਉੱਤੇ ਜਾਂ ਬਾਲੇ ਪਾਉਣੇ ਆ, ਕੁਛ ਵੀ ਹੈ, ਲੇਕਿਨ ਸਾਨੂੰ ਜਿਹੜਾ ਉਹ ਅੰਦਰ ਬਿਠਾ ਬਿਠਾ ਦਿੱਤਾ ਜਾਵੇ, ਅਸੀਂ ਬਾਹਰ ਬੈਠੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਵੀ ਲਿਆ ਕਿ ਤਰਪਾਲ ਤਾਣ ਕੇ ਬੰਦੇ ਬਾਹਰ ਬੈਠੇ ਨੇ। ਸੋ ਕੈਮਰਾਮੈਨ ਸਤਿੰਦਰ ਦੇ ਨਾਲ ਨਰੇਸ਼ ਸ਼ਰਮਾ, ਡੇਲੀ ਪੰਜਾਬ, ਗੁਰਦਾਸਪੁਰ।